ਸਾਡੇ ਨਾਲ Sonia Mann ਜੀ ਜੁੜ ਗਏ ਨੇ, actress Sonia Mann ਸਾਡੇ ਨਾਲ ਜੁੜੇ ਨੇ। ਮੈਮ, dainiksavera ਦੇ ਨਾਲ ਗੱਲਬਾਤ ਕਰਨ ਲਈ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ। ਇਹ ਸਾਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿੰਨੀ ਕੁ ਸੱਚਾਈ ਹੈ ਇਸ ਘਟਨਾ ਦੇ ਵਿੱਚ ਕਿ ਕੁਲਵਿੰਦਰ ਕੌਰ ਦੇ ਵੱਲੋਂ ਜਿਹੜਾ ਇਹ ਥੱਪੜ ਮਾਰਨ ਦੀ ਘਟਨਾ ਜਿਹੜੀ ਆ ਉਹ ਦੱਸੀ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਅਹ ਮੈਨੂੰ ਵੀ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਹੈ ਵੀ ਇਹ ਜਿਹੀ ਕੋਈ ਘਟਨਾ ਵਾਪਰੀ ਹੈ। ਬਾਕੀ ਤੇ ਵੇਖੋ ਸਿਚੁਏਸ਼ਨ, ਮੈਂ ਤੇ ਉੱਥੇ ਸੀਗੀ ਨਹੀਂ, ਇਸ ਕਰਕੇ ਮੈਨੂੰ ਉੱਥੋਂ ਦਾ ਪਤਾ ਨਹੀਂ ਵੀ ਕੀ ਹੈ। ਪਰ ਜਿੰਨਾ ਸਾਰੇ ਜਾਣੇ ਕਹਿ ਰਹੇ ਨੇ ਜੇ ਕੁਲਵਿੰਦਰ ਕੌਰ ਜੀ ਦੇ ਨਾਲ ਉਹਨਾਂ ਨੇ ਬਦਤਮੀਜ਼ੀ ਕੀਤੀ ਹੈ ਉਸ ਟਾਈਮ ਦੇ ਉੱਤੇ, ਔਰ ਦੂਜੀ ਗੱਲ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਪ੍ਰਤੀ ਇੱਕ ਨਫ਼ਰਤ ਭਰੀ ਆਪਣੀ ਆਵਾਜ਼ ਰੱਖੀ ਹੈ, ਭਾਵੇਂ ਉਹ ਸਾਡੇ ਬਜ਼ੁਰਗਾਂ ਨੂੰ ਲੈ ਕੇ ਰੱਖੀ ਹੋਵੇ, ਭਾਵੇਂ ਉਹ ਕਿਸਾਨ ਅੰਦੋਲਨ ਦੇ ਵਿੱਚ ਅਹ, ਕਿਸਾਨਾਂ ਨੂੰ ਖਾਲਿਸਤਾਨੀ ਕਹਿਣ ਦੀ ਗੱਲ ਰੱਖੀ ਹੋਵੇ। ਉਹਨਾਂ ਨੇ ਹਮੇਸ਼ਾ ਹੀ ਆਪਣੀ ਆਵਾਜ਼ ਦੇ ਵਿੱਚ ਇੱਕ ਕੜਵਾਹਟ ਔਰ ਨਫ਼ਰਤ ਭਰੀ ਚੀਜ਼ ਜਿਹੜੀ ਹੈ ਪੰਜਾਬ ਦੇ ਪ੍ਰਤੀ ਰੱਖੀ ਹੈ। ਤੇ ਇਹ ਇਹ ਗੱਲ ਨੂੰ ਅਸੀਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਸੋਚ ਸਕਦੇ ਹਾਂ ਕਿ ਕੁਲਵਿੰਦਰ ਕੌਰ ਜੀ ਦੇ ਨਾਲ ਵੀ ਜ਼ਰੂਰ ਉਹਨਾਂ ਨੇ ਬਦਤਮੀਜ਼ੀ ਕੀਤੀ ਹੋਊਗੀ, ਜਿਹੋ ਜਿਹਾ ਉਹਨਾਂ ਦਾ ਰੂਲ ਤੇ ਇਹੋ ਜਿਹਾ ਬਿਹੇਵੀਅਰ ਹੈ। ਸੋ ਮੈਨੂੰ ਲੱਗਦਾ ਹੈ ਵੀ ਜੇ ਇਹੋ ਜਿਹਾ ਕੁਝ ਬਿਹੇਵ ਕੀਤਾ ਹੈ ਤੇ ਕੁਲਵਿੰਦਰ ਕੌਰ ਜੀ ਨੇ ਜਿਹੋ ਜਿਹਾ ਵੀ ਉਹਨਾਂ ਨਾਲ ਬਿਹੇਵ ਕੀਤਾ, ਬਿਲਕੁਲ ਸਹੀ ਕੀਤਾ।
ਜੀ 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 ਇਹ ਇੱਕ ਦੱਸਿਆ ਜਾ ਰਿਹਾ ਕਿ ਸ਼ਾਇਦ ਕੁਲਵਿੰਦਰ ਕੌਰ ਜਿਹੜੇ ਸੀਗੇ ਉਹ ਕਿਸਾਨੀ ਅੰਦੋਲਨ ਦੇ ਸਮੇਂ ਦੇ ਉੱਤੇ ਜਾਂ ਫਿਰ ਕਿਸਾਨਾਂ ਨੂੰ ਲੈ ਕੇ ਜੋ ਬਿਆਨਬਾਜ਼ੀ Kangana ਰਣੌਤ ਦੇ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ ਉਸ ਨੂੰ ਲੈ ਕੇ ਨਾਰਾਜ਼ ਸੀ। ਜੇਕਰ ਹਾਲੇ ਇਹਦੇ ਬਾਰੇ ਪੁਸ਼ਟੀ ਨਹੀਂ ਹੋਈ ਹੈ, ਜੇਕਰ ਐਸਾ ਹੋਇਆ ਹੈ, ਜੇ ਉਹਨਾਂ ਦੇ ਅੰਦਰ ਨਾਰਾਜ਼ਗੀ ਸੀ, ਤੁਸੀਂ ਫਿਰ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਮੇਰੀ ਗੱਲ ਸੁਣੋ, ਕੁਲਵਿ ਅਹ ਕੁਲਵਿ ਇਕੱਲੀ ਕੁਲਵਿੰਦਰ ਕੌਰ ਨਹੀਂ, ਪੰਜਾਬ ਦੇ ਵਿੱਚ ਜਿੰਨੀਆਂ ਵੀ ਔਰਤਾਂ ਨੇ, ਭਾਵੇਂ ਇੰਕਲੂਡਿੰਗ ਮੀ, ਹਰ ਇੱਕ ਔਰਤ ਦੇ ਦਿਲ ਦੇ ਵਿੱਚ Kangana ਰਣਾਵਤ ਦੇ ਪ੍ਰਤੀ ਨਫ਼ਰਤ ਭਰੀ ਗੱਲ ਹੈ, ਕਿਉਂਕਿ ਉਸ ਨੇ ਕਿਸਾਨ ਅੰਦੋਲਨ ਦੇ ਡਿਊਰਿੰਗ ਬਹੁਤ ਕੁਝ ਗਲਤ ਬੋਲਿਆ ਸੀਗਾ, ਕਿਸਾਨਾਂ ਨੂੰ ਝੂਠੇ ਇਲਜ਼ਾਮ ਲਗਾਏ ਸੀਗੇ, ਹਨਾ।
ਜੀ
ਜੇ ਗੱਲ ਕੀਤੀ ਜਾਵੇ ਡਿਟੇਨ ਕਰਨ ਦੀ, ਜਿਵੇਂ ਮੈਂ ਸੁਣ ਰਹੀ ਹਾਂ ਵੀ ਕੁਲਵਿੰਦਰ ਕੌਰ ਜੀ ਨੂੰ ਇਸ ਟਾਈਮ ਡਿਟੇਨ ਕੀਤਾ ਗਿਆ ਹੈ, ਤੇ ਫਿਰ Kangana ਰਣਾਵਤ ਦੇ ਉੱਤੇ ਵੀ ਬਣਦੀਆਂ ਧਾਰਾਵਾਂ ਲਾਉਣੀਆਂ ਚਾਹੀਦੀਆਂ ਨੇ, ਮਾਨਹਾਨੀ ਦੀਆਂ ਧਾਰਾਵਾਂ ਲਾਉਣੀਆਂ ਚਾਹੀਦੀਆਂ ਨੇ।
ਜੀ ਜੀ
ਉਹਨਾਂ ਨੇ ਸਾਡੀਆਂ ਮਾਤਾਵਾਂ ਨੂੰ ਅਹ, ਕਿਰਾਏ ਤੇ ਅਹ, ਰੱਖਣ ਵਾਲੀਆਂ ਮਾਤਾਵਾਂ ਕਹੀਆਂ ਸੀਗੀਆਂ, ਹਨਾ, ਕੁਛ ਪੈਸਿਆਂ ਦਾ ਇਲਜ਼ਾਮ ਲਾਇਆ ਸੀ, ਇੰਨੇ ਇੰਨੇ ਪੈਸੇ ਲੈ ਕੇ ਆ ਜਾਂਦੀਆਂ ਨੇ, ਸਾਡੇ ਕਿਸਾਨਾਂ ਨੂੰ ਐਵੇਂ ਖਾਲਿਸਤਾਨੀ ਕਿਹਾ ਸੀਗਾ। ਮਾਨਹਾਨੀ ਦੀਆਂ ਧਾਰਾਵਾਂ ਜਿਹੜੀਆਂ ਨੇ ਇਹ ਸਾਰੀਆਂ ਉਹ ਉਹਦੇ ਉੱਤੇ ਵੀ ਲੱਗਣੀਆਂ ਚਾਹੀਦੀਆਂ ਨੇ, ਔਰ ਉਹ ਹਰ ਇੱਕ ਪੰਜਾਬ ਦੇ ਜਾਂ ਬਾਹਰ ਬੈਠੇ ਪੰਜਾਬੀਆਂ ਦੇ ਹਰ ਇੱਕ ਦੇ ਦਿਲ ਦੇ ਵਿੱਚ Kangana ਰਣਾਵਤ ਦੇ ਪ੍ਰਤੀ ਨਫ਼ਰਤ ਹੈ, ਕਿਉਂਕਿ ਉਹਨੇ ਉਸਨੇ ਆਪਣੀ ਜ਼ੁਬਾਨ ਦੇ ਥਰੂ ਇੰਨੇ ਕੜਵਾਹਟ ਭਰੇ ਅ, ਸ਼ਬਦ ਬੋਲੇ ਸੀਗੇ ਕਿ ਜਿਹੜੇ ਕਿਸੇ ਨੂੰ ਵੀ ਨਹੀਂ ਪਸੰਦ ਸੀਗੇ।
ਜੀ ਜੀ Kangana ਰਣੌਤ ਆਪਣੇ ਬਿਆਨਾਂ ਨੂੰ ਲੈ ਕੇ ਹਮੇਸ਼ਾ ਤੋਂ ਹੀ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ, ਪਰ ਹੁਣ ਹਾਲ ਹੀ ਦੇ ਵਿੱਚ ਉਹ ਸੰਸਦ ਮੈਂਬਰ ਜਿਹੜੇ ਨੇ ਮੰਡੀ ਤੋਂ ਚੁਣੇ ਗਏ ਨੇ। ਤੁਸੀਂ ਉਹਨਾਂ ਦੀ ਇਸ ਪਾਰੀ ਨੂੰ ਕਿਵੇਂ ਦੇਖ ਰਹੇ ਹੋ? ਜੇ ਉਹਨਾਂ ਨੂੰ ਹੋਰ ਉਹ ਤਾਕਤ ਮਿਲ ਗਈ ਹੈ, ਹੁਣ ਉਹ ਮੰਨ ਲਓ ਕਿ ਸਰਕਾਰ ਦੇ ਵਿੱਚ ਹੀ ਆ ਗਏ ਨੇ, ਤਾਕਤ ਦੇ ਵਿੱਚ ਆ ਗਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਐਸੀ ਬਿਆਨਬਾਜ਼ੀ ਕੀਤੀ ਜਾ ਸਕਦੀ ਹੈ, ਤੇ ਤੁਸੀਂ ਤੁਹਾਡਾ ਆਉਣ ਵਾਲੇ ਸਮੇਂ ਤੇ ਉਹਨਾਂ ਦੇ ਲਈ ਕੀ ਰੁਖ ਹੋਏਗਾ?
ਮੇਰਾ ਹਮੇਸ਼ਾ ਹੀ ਉਹਨਾਂ ਦੇ ਖਿਲਾਫ ਹੀ ਰੁਖ ਹੋਊਗਾ। ਜਿਹੜਾ ਜਿਹੜੀ ਵੀ ਔਰਤ ਸਾਡੇ ਪੰਜਾਬ ਪ੍ਰਤੀ ਜਾਂ ਸਾਡੇ ਪੰਜਾਬ ਦੇ ਬਜ਼ੁਰਗਾਂ ਪ੍ਰਤੀ ਜਾਂ ਕਿਸਾਨਾਂ ਦੇ ਪ੍ਰਤੀ ਇਹ ਇਹੋ ਜਿਹੀ ਸ਼ਬਦਾਵਲੀ ਰੱਖਣਗੇ, ਅਸੀਂ ਉਹਨਾਂ ਦੇ ਪ੍ਰਤੀ ਹਮੇਸ਼ਾ ਹੀ ਆਪਣੀ ਜਿਹੜੀ ਸ਼ਬਦਾਵਲੀ ਵੀ ਉਹਨਾਂ ਦੇ ਉਹਨਾਂ ਦੇ ਜਵਾਬ ਦੇ ਅਕੋਰਡਿੰਗ ਹੀ ਰੱਖਾਂਗੇ, ਕਿਉਂਕਿ ਉਹ ਤੇ ਖੁਦ ਹੀ ਚਾਹੁੰਦੀ ਸੀਗੀ ਕਿ ਮੈਨੂੰ ਬੀਜੇਪੀ ਤੋਂ ਟਿਕਟ ਮਿਲ ਜੇ ਐਮਪੀ ਦੀ। ਇਸੇ ਕਰਕੇ ਤੇ ਉਹ ਬੋਲਦੀ ਰਹੀ ਹੈ, ਇਸੇ ਕਰਕੇ ਤੇ ਉਹਨੇ ਚਮਚਾ ਕੀਤੀਆਂ।
ਨਹੀਂ, ਤੁਹਾਨੂੰ ਲੱਗਦਾ ਕਿ ਉਹ ਇਸੇ ਕਰਕੇ ਬੋਲ ਜੀ ਜੀ ਮੈਂ ਰੋਕਣਾ ਚਾਹਾਂਗਾ ਤੁਹਾਨੂੰ, ਤੁਹਾਨੂੰ ਇਹ ਲੱਗਦਾ ਕਿ Kangana ਰਣੌਤ ਦੀ ਬਿਆਨਬਾਜ਼ੀ ਜਿਹੜੀ ਸਿਰਫ ਇਸੇ ਲਈ ਹੁੰਦੀ ਸੀ ਕਿ ਮੈਨੂੰ ਟਿਕਟ ਮਿਲ ਜਾਏ ਪਾਰਟੀ ਵੱਲੋਂ?
ਹੁਣ ਮੋਦੀ ਆਬਵੀਅਸਲੀ ਤੁਹਾਨੂੰ ਲੱਗਦਾ ਨਹੀਂ ਹੈ ਵੀ ਜੇ ਤੁਸੀਂ ਬੀਜੇਪੀ ਦੀ ਪਪਟ ਬਣ ਕੇ ਬੋਲ ਰਹੇ ਹੋ, ਹੁਣ ਤੱਕ ਨਰਿੰਦਰ ਮੋਦੀ ਦੀ ਪਪਟ ਬਣ ਕੇ ਬੋਲ ਰਹੇ ਹੋ ਕੰਟੀਨਿਊਸਲੀ, ਵੀ ਹਾਂ ਆਰਟਿਸਟ, ਅਸੀਂ ਵੀ ਆਰਟਿਸਟ ਹਾਂ, ਅਸੀਂ ਇੱਕ ਪੱਖ ਦੇਖ ਕੇ, ਹੋਰ ਵੀ ਬਾਲੀਵੁੱਡ ਦੇ ਆਰਟਿਸਟ ਆ, ਕਿੰਨਿਆਂ ਕੁ ਨੇ ਕਿਸਾਨ ਅੰਦੋਲਨ ਦੇ ਉੱਤੇ ਟਿੱਪਣੀ ਰੱਖੀ ਜਾਂ ਕਿੰਨਿਆਂ ਕੁ ਨੇ ਬਜ਼ੁਰਗਾਂ ਦੀ ਬੇਇੱਜ਼ਤੀ ਕੀਤੀ ਹੈ। ਇਹਨੇ ਬੀਜੇਪੀ ਦੇ ਪੱਖ ਪੂਰਨ ਦੇ ਉੱਤੇ ਸਭ ਕੁਝ ਕੀਤਾ ਹੈ ਔਰ ਟਿਕਟ ਦੇ ਲਾਲਚ ਵਾਸਤੇ ਇਹਨੇ ਸਾਰਾ ਕੁਝ ਹੁਣ ਤੱਕ ਇਹ ਸਾਰੀ ਬਕਵਾਸ ਕੀਤੀ ਹੈ ਹੁਣ ਤੱਕ ਕਿਸਾਨਾਂ ਵਾਸਤੇ, ਬਜ਼ੁਰਗਾਂ ਵਾਸਤੇ ਤੇ ਪੰਜਾਬ ਪ੍ਰਤੀ। ਸੋ ਉਹ ਟਿਕਟ ਉਹਨੂੰ ਮਿਲ ਗਈ ਹੈ, ਉਹਨੂੰ ਸੈਟੀਸਫੈਕਸ਼ਨ ਹੋ ਗਈ ਹੈ ਔਰ ਬੀਜੇਪੀ ਨੇ ਇਸੇ ਤਰੀਕੇ ਦੇ ਨਾਲ ਉਹਨੂੰ ਖਰੀਦਿਆ ਸੀਗਾ ਬਕਵਾਸ ਕਰਨ ਵਾਸਤੇ। ਸੋ ਅੱਗੇ ਵੀ ਜੇ ਬੋਲੂਗੀ ਤੇ ਅਸੀਂ ਵੀ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਮੈਂ ਇਸ ਗੱਲ ਦੇ ਉੱਤੇ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਵੀ ਜੇ ਸਾਡੀ ਭੈਣ ਨੇ ਉਹਦੇ ਨਾਲ ਇਹਨੇ ਬਦਤਮੀਜ਼ੀ ਕੀਤੀ ਹੈ, ਕਮ ਸੇ ਕਮ ਉਹ ਸਾਹਮਣੇ ਸੀਗੀ ਤੇ ਮੂੰਹ ਤੋੜ ਜਵਾਬ ਤੇ ਦਿੱਤਾ ਹੈ। ਉਹਦੀ ਜਗ੍ਹਾ ਤੇ ਕੋਈ ਹੋਰ ਵੀ ਹੁੰਦਾ ਤੇ ਜ਼ਰੂਰ ਉਹਨੂੰ ਦਿੰਦਾ।
ਅੱਛਾ, ਜੇ ਵੈਸੇ ਤੁਸੀਂ ਕਿਹਾ ਕਿ ਉਹ ਸਾਹਮਣੇ ਸੀਗੇ, ਉਹਨਾਂ ਨੇ ਜਵਾਬ ਦਿੱਤਾ, ਜੇ ਮੰਨ ਲਓ Sonia Mann ਹੁਣਾਂ ਦੇ ਸਾਹਮਣੇ Kangana ਰਣੌਤ ਆ ਜਾਏ ਤਾਂ ਤੁਹਾਡਾ ਰਿਐਕਸ਼ਨ ਕੀ ਰਹੇਗਾ?
ਮੇਰਾ ਵੀ ਉਹੀ ਰਿਐਕਸ਼ਨ ਰਹੇਗਾ ਜੋ ਮੇਰੀ ਭੈਣ ਨੇ ਦਿੱਤਾ ਹੈ।
ਅੱਛਾ, ਤੁਸੀਂ ਤੁਹਾਡਾ ਵੀ ਇਹੀ ਰਿਐਕਸ਼ਨ ਰਹੇਗਾ?
ਮੇਰਾ ਸੇਮ ਟੂ ਸੇਮ ਉਹੀ ਰਿਐਕਸ਼ਨ ਰਹੇਗਾ ਜਿਹੜਾ ਕਿ ਭੈਣ ਨੇ ਦਿੱਤਾ ਹੈ ਇਸ ਟਾਈਮ ਦੇ ਉੱਤੇ, ਕਿਉਂਕਿ ਕੋਈ ਵੀ ਬੰਦਾ ਆਪਣੇ ਬਜ਼ੁਰਗਾਂ ਦੇ ਖਿਲਾਫ ਜਾਂ ਆਪਣੇ ਲੋਕਾਂ ਦੇ ਪ੍ਰਤੀ, ਜਿੱਥੇ ਤੁਸੀਂ ਸੰਘਰਸ਼ ਕਰ ਰਹੇ ਹੁੰਦੇ ਹੋ, ਜਿੱਥੇ ਤੁਸੀਂ ਗਰਮੀ ਦੇ ਵਿੱਚ, ਸਰਦੀ ਦੇ ਵਿੱਚ, ਟਰਾਲੀਆਂ ਦੇ ਵਿੱਚ ਬਹਿ ਕੇ ਆਪਣੇ ਵੇਜਸ ਦੇ ਪ੍ਰਤੀ ਤੁਸੀਂ ਲੜ ਰਹੇ ਹੋ, ਉੱਥੇ ਬੈਠੇ ਹੋ, ਘਰ ਬੈਠੇ ਬਿਆਨ ਦੇ ਰਹੀ ਹੈ ਏਸੀ ਕਮਰੇ ਦੇ ਵਿੱਚ ਬੈਠ ਕੇ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਔਰ ਉਦੋਂ ਵੀ ਆਉਣੀ ਚਾਹੀਦੀ ਸੀਗੀ। ਔਰ ਫਿਰ ਰੈੱਡ ਸਿਕਿਉਰਿਟੀ ਲੈ ਕੇ ਘੁੰਮਦੀ ਹੈ ਨਾਲ। ਜੇ ਇੰਨੀ ਸੱਚੀ ਹੈ ਤੇ ਫਿਰ ਰੈੱਡ ਸਿਕਿਉਰਿਟੀ ਲੈ ਕੇ ਘੁੰਮਣ ਦੀ ਕੀ ਲੋੜ ਹੈ?